ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀ ਸਾਹਮਣੇ ਗਾਂ ਤੁਹਾਨੂੰ ਨਜ਼ਰ ਆ ਰਹੀ ਆ, ਪਿੰਡ ਬੌਲੀ ਨੇੜੇ ਰਮਦਾਸ, ਜ਼ਿਲ੍ਹਾ ਆਪਣਾ ਗੁਰ- ਹਾਂਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਏ ਤੇ ਤਹਿਸੀਲ ਅਜਨਾਲਾ ਤੇ ਨੇੜੇ ਰਮਦਾਸ ਤੇ ਪਿੰਡ ਬੌਲੀ। ਇਹ ਗਾਂ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਰਿਪੀਟਰ ਹੀ ਕਾਫੀ ਸਮੇਂ ਤੋਂ, ਗਿਣਤੀ ਗੁਣਤੀ ਤੇ ਨਹੀਂ ਚਲੋ ਇਹਦੀ ਕੋਈ ਵੀ ਹੈਗੀ, ਪਰ ਕਾਫੀ ਸਮੇਂ ਬਾਅਦ ਇਹ ਅੱਜ ਚੈੱਕ ਪਾਸ ਕੀਤੀ ਆਪਾਂ, ਕਿਉਂਕਿ ਖ- ਖਰਾਬ ਹੀ ਕਾਫੀ ਸਮੇਂ ਤੋਂ, ਫਾਰਮਰ ਵੀਰ ਵੀ ਵਿਚਾਰੇ ਕਾਫੀ ਸਮੇਂ ਤੋਂ ਦੁਖੀ ਇਹ ਚੀਜ਼ ਤੋਂ। ਤੇ ਚਲੋ ਆਏ ਆ, ਐਂਟਰੀ ਮਾਰੀ ਹੈ, ਕੋਈ ਨਾ ਕੋਈ ਰਿਜ਼ਲਟ ਆਪਣੇ ਪੇਸ਼ ਹੋਏ ਨੇ, ਸਾਹਮਣੇ ਆਏ ਨੇ। ਬਾਕੀ ਤੁਹਾਨੂੰ ਦੱਸਣਗੇ ਅ, ਕੈਮਰੇ ਦੇ ਵਿੱਚ ਉਹ ਵੀ ਕਿ ਕਿਵੇਂ ਹੀ ਆਪਣਾ ਕੰਮ ਕਰ, ਰਿਜ਼ਲਟ ਆਪਣੇ ਕਿਵੇਂ ਲੱਗੇ। ਤਿੰਨ ਜਾਨਵਰ ਆਪਣੇ ਚੈੱਕ ਕੀਤੇ ਨੇ, ਇੱਕ ਇਹ ਗਾਂ ਤੇ ਇੱਕ ਆਹ ਦੋ ਨੰਬਰ ਵਾਲੀ ਹੈ ਨਾ, ਤਿੰਨ ਨੰਬਰ ਵਾਲੀ, ਇੱਕ ਇਹ ਮੱਝ ਚੈੱਕ ਕੀਤੀ ਆ, ਇਹ ਚਾਰ ਤੋਂ ਪੰਜ ਵਾਰੀ ਦੀ ਰਿਪੀਟਰ ਹੀ,
ਆਹ ਵਾਲੀ ਮੱਝ।
ਉਹ ਜਿਹੜੀ ਆ ਨਾ ਚਾਰ ਤੋਂ ਪੰਜ ਵਾਰੀ ਦੀ ਰਿਪੀਟਰ ਹੀ, ਇਹ ਵੀ ਢਾਈਆਂ ਮਹੀਨਿਆਂ ਦੇ ਪਲੱਸ ਚੈੱਕ ਪਾਸ ਹੋਈ ਆ। ਚਲੋ ਆਪਣੇ ਰਿਜ਼ਲਟ ਸਾਹਮਣੇ ਆਏ ਆ। ਬਾਕੀ ਇੰਨੇ ਜਾਨਵਰਾਂ ਦੇ ਵਿੱਚੋਂ ਵੇਖੋ ਡੰਗਰ ਕੁਝ ਖਰਾਬ, ਜਦੋਂ ਅੱਗਾ ਨਹੀਂ ਨਾ ਤੁਰਦਾ, ਜਦੋਂ ਡੰਗਰ ਖਰਾਬ ਕਰਦੇ ਨੇ। ਇੱਕ ਮੱਝ ਇਹ ਵੀ ਇਹ ਵੀ ਤਿੰਨ ਚਾਰ ਵਾਰੀ ਤੋਂ ਰਿਪੀਟਰ ਹੀ, ਚਾਰ ਪੰਜ ਵਾਰੀ ਇੰਨੇ ਕੁ ਦੇ ਮਤਲਬ ਬਣੀ ਸੀ ਪਹਿਲਾਂ, ਤੇ ਚਲੋ ਦਵਾਈ ਦਵਾਈ ਕੀਤੀ ਆ ਤੇ ਆਪਣੇ ਟੀਕੇ ਕੀਤੇ ਸੀ ਤੇ ਰਿਜ਼ਲਟ ਤੁਹਾਡੇ ਸਾਹਮਣੇ। ਮਤਲਬ ਕਹਿਣ ਦਾ ਕਿ ਤਿੰਨ ਆਪਣੇ ਰਿਪੀਟਰ ਜਾਨਵਰ, ਤਿੰਨੇ ਹੀ ਰਿਜ਼ਲਟ ਪੋਜ਼ੀਟਿਵ ਆਏ ਨੇ ਤੇ ਵਧੀਆ, ਕਿਉਂਕਿ ਕਾਫੀ ਸਮੇਂ ਤੋਂ ਫਾਰਮਰ ਵੀਰ ਦੁਖੀ ਸੀ। ਇਹ ਚੀਜ਼ਾਂ ਜਦੋਂ ਨਾ ਨਾ ਡੰਗਰ ਬਣੇ, ਬਣਾਈ ਜਾਣੀਆਂ, ਦਵਾਈ ਭਰਾਈ ਜਾਣੀ, ਬਣਾਈ ਜਾਣੀ, ਦੁਖੀ ਹੋ ਜਾਂਦਾ ਮਨ। ਫਿਰ ਅੱਕ ਕੇ ਜੇ ਗਾਈਆਂ ਨਾ ਆਪਾਂ ਗਾਈ ਨੂੰ ਕਿਸੇ ਬੰਨੇ ਲਾਉਂਦੇ ਤਾਂ ਫਿਰ ਅਖੀਰ ਤੁਹਾਨੂੰ ਪਤਾ ਹੀ ਆ ਕੀ ਇਹਨਾਂ ਜਾਨਵਰਾਂ ਨਾਲ ਹੁੰਦਾ ਵਾ। ਬਾਕੀ ਜਾਨ ਬਚਦੀ ਆ ਜਾਨਵਰਾਂ ਦੀ। ਗਾਈ ਤਾਂ ਕਾਫੀ ਲੰਮੇ, ਇਹਦੀ ਗਿਣਤੀ ਕੋਈ ਨਹੀਂ, ਇਹ ਤਾਂ ਲੰਮੇ ਸਮੇਂ ਤੋਂ ਚੱਲਦੀ ਆਉਣ ਡਈ ਸੀ, ਉਹ ਤਿੰਨ ਤਿੰਨ ਚਾਰ ਚਾਰ ਵਾਰੀ ਤੋਂ ਰਿਪੀਟਰ ਹੀ। ਬਾਕੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇੰਨੇ ਜਾਨਵਰਾਂ ਦੇ ਵਿੱਚੋਂ ਜਦੋਂ ਰਿਪੀਟ ਕਰਦੇ ਅੱਗਾ ਹੀ ਨਹੀਂ ਤੁਰਦਾ ਤੇ ਫਿਰ ਹੁੰਦਾ ਵਾ ਔਖਾ ਥੋੜ੍ਹਾ ਜਿਹਾ। ਬਾਕੀ ਦੱਸਣਗੇ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵਾਰੀ ਜ਼ਰੂਰ ਦੱਸਿਓ ਆਪਣਾ ਕਿੰਨੀ ਅ, ਗਾਂ ਨੂੰ ਕਿੰਨਾ ਸਮਾਂ ਹੋ ਗਿਆ ਤੇ ਮੱਝਾਂ ਚਲੋ ਚਾਰ ਚਾਰ ਪੰਜ ਪੰਜ ਵਾਰੀ ਦੀਆਂ ਰਿਪੀਟਰ ਹੀ, ਇੱਕ ਵਾਰੀ ਆਪਣੇ ਮੂੰਹੋਂ ਜ਼ਰੂਰ ਦੱਸਿਓ।
ਇਹ ਤੇ ਢਿੱਲੋਂ ਸਾਹਿਬ ਛੇ ਸੱਤ ਵਾਰੀ ਦੀ ਹੈਗੀ ਹੈ, ਛੇ ਸੱਤ ਵਾਰੀ ਉਹਨੂੰ ਕਰ ਬੈ- ਬੈਠੇ ਆ ਟ੍ਰੀਟਮੈਂਟ ਇਹਦਾ।
ਹਾਂਜੀ, ਅੱਛਾ ਜੀ, ਹਾਂਜੀ।
ਤੇ ਚਲੋ ਭਲਾ ਹੋਵੇ ਇਹਨਾਂ ਦਾ, ਮੇਰੇ ਵੀਰਾਂ ਦਾ, ਘੋਨੇ ਵਾਲੇ ਵਾਲਿਆਂ ਦਾ।
ਕਿਹਨਾਂ ਨੇ ਦੱਸ ਪਾਈ ਆਪਣੀ?
ਮਨਦੀਪ ਨੇ ਤੇ ਮੁਖਤਾਰ ਨੇ ਦੱਸ ਪਾਈ ਸੀ ਵੀ ਡਾਕਟਰ ਸਾਹਿਬ ਬੱਕਰੀ ਨੂੰ ਟੀਕਾ ਭਰ ਕੇ ਗਏ ਡਰਾਈਵਰ ਦੀ ਨੂੰ ਲਾਗੇ।
ਹਾਂਜੀ ਹਾਂਜੀ ਹਾਂਜੀ। ਦੋ ਮਿੰਟ ਨਾ ਬਾਅਦ ਚ ਕਰ ਲਿਓ। ਹਾਂਜੀ।
ਤੇ ਮੈਂ ਕਿਹਾ ਭਰਾ ਸਾਨੂੰ ਵੀ ਦਿਓ ਨੰਬਰ ਨੰਬਰ ਡਾਕਟਰ ਸਾਹਿਬ ਦਾ। ਤੇ ਬੜੀ ਮਿਹਰਬਾਨੀ ਢਿੱਲੋਂ ਸਾਹਿਬ ਤੁਹਾਡੀ, ਜਿਹੜਾ ਤੁਸੀਂ ਸਾਡੇ ਡੰਗਰਾਂ ਦਾ ਕੰਮ ਸੂਤਰ ਕਰ ਦਿੱਤਾ ਆ।
ਅੱਛਾ ਜੀ। ਕਿਉਂਕਿ ਹਾਂਜੀ।
ਇਹ ਨਾ ਭਰਾਏ ਦੋ ਤਿੰਨ ਵਾਰੀ ਟੀਕੇ ਵੀ, ਵੱਛੇ ਕੋ ਵੀ ਕਰਾਈ, ਪਰ ਸੂਤਰ ਨਹੀਂ ਆਇਆ ਕੰਮ।
ਹਾਂਜੀ ਹਾਂਜੀ।
ਤੇ ਬੜੀ ਮਿਹਰਬਾਨੀ ਅਸੀਂ ਤੇ ਨੇ ਚਲੋ।
ਅੱਛਾ ਅੱਛਾ ਜੀ, ਮਤਲਬ ਗਾਈ ਦਾ ਕੰਮ ਅੜਿਆ ਸੀ ਜ਼ਿਆਦਾ ਹਨਾ?
ਗਾਈ ਦਾ ਕੰਮ ਜ਼ਿਆਦਾ ਅੜਿਆ ਸੀ। ਮੈਨੂੰ ਸ਼ੱਕ ਵੀ ਇਹ ਵੀ ਇਹ ਜਾਪਦੀ ਹੁਣ ਜਾਊਗੀ ਦੂਜੇ ਪਾਸੇ ਨੂੰ, ਪਰ ਚਲੋ ਮਿਹਰਬਾਨੀ ਤੁਹਾਡੀ ਬੜੀ ਜਿਹੜਾ ਤੁਸੀਂ ਆਹੋ ਕ- ਕਿਰਪਾ ਹੋ ਗਈ ਆ ਤੇ ਵਧੀਆ ਹੋ ਗਿਆ।
ਨਹੀਂ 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 ਨਹੀਂ, ਜਦੋਂ ਰੱਬ ਨੇ ਫਿਰ ਤੁਹਾਨੂੰ ਚੰਗਾ ਕਰਨਾ ਹੁੰਦਾ ਤੇ ਉਹ ਰੋਕ ਦਿੰਦਾ ਹੁੰਦਾ ਹਨਾ। ਤੇ ਖੁਸ਼ੀ ਹੋਈ ਅੱਜ।
ਬਾਕੀ ਮਾਲਕ ਤੁਹਾਨੂੰ ਵੀ ਬਰਕਤ ਦਵੇ ਵਾਧਾ ਦਾ।
ਹੁਣ ਆਪਣੇ ਤਿੰਨ ਜਾਨਵਰ ਹੀ, ਤਿੰਨੇ ਹੀ ਆਪਣੇ ਪੋਜ਼ਿਟਿਵ ਆ ਗਏ ਆ ਰਿਜ਼ਲਟ।
ਹਾਂ, ਤਿੰਨੇ ਹੀ, ਤਿੰਨੇ ਤਿੰਨੇ ਮੱਝਾਂ ਤੇ ਹੈ ਹੀ ਹੈ ਨੇ, ਚਲੋ ਉਹ ਵੀ ਵਧੀਆ ਹੋ ਗਿਆ, ਉਹ ਵੀ ਤਿੰਨ ਤਿੰਨ ਚਾਰ ਚਾਰ ਵਾਰੀ ਦੀਆਂ ਸੀ, ਪਰ ਇਹ ਜ਼ਿਆਦਾ ਜਿਹੜੀ ਮੇਰੀ ਨਾ ਇਹ ਤੇ ਟੈਨਸ਼ਨ ਇੰਨੀ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਠੀਕ ਹੈ ਜੀ। ਹਾਂਜੀ, ਇਹ ਤਾਂ ਚਲੋ ਜ਼ਿਆਦਾ ਹੀ ਹੋ ਜਾਂਦੇ, ਕਿਉਂਕਿ ਗਾਈਆਂ ਜਿੰਨੀਆਂ ਵੀ ਆਪਣੀਆਂ ਦੋ ਤਿੰਨ ਗਾਈਆਂ ਹੀ ਸਾਰੀਆਂ ਰਿਪੀਟ ਮਾਰਨਗੀਆਂ।
ਪੈਸੇ ਵੀ ਖਰਚੇ ਸੀ ਆ। ਇਹਨਾਂ ਦਾ ਵੀ ਹੁਣ ਆਸ ਆ, ਚਲੋ ਹੱਥ ਪਾਇਆ ਆ ਤੇ ਆਸ ਆ ਵੀ।
ਹੁਣ ਆਸ ਇਹਨਾਂ ਦੀ ਵਾਰੀ, ਹੁਣ ਵੇਖੋ ਜੇ ਇਹ ਤਿੰਨ ਨਿਕਲ ਆਈਆਂ ਤੇ ਇਹਨਾਂ ਦੀ ਵਾਰੀ ਵੀ ਆਉਣੀ ਆ ਮਗਰ, ਤੇ ਟਾਈਮ ਆਊਗਾ ਜਦੋਂ ਇਹਨਾਂ ਦੀ ਫਿਰ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ ਜਦੋਂ ਬੰਨ ਗਏ ਆ।
ਹਾਂ
ਬਾਕੀ ਅੱਜ ਆਪਣੇ ਤਿੰਨ ਜਾਨਵਰ ਨਿਕਲ ਆਏ ਨੇ।
ਹਾਂਜੀ, ਰਿਜ਼ਲਟ ਵਧੀਆ ਜੀ, ਬਹੁਤ ਵਧੀਆ।
ਰਿਜ਼ਲਟ ਕਿਵੇਂ ਲੱਗੇ ਢਿੱਲੋਂ ਸਾਹਿਬ ਦੇ ਫਿਰ? ਯਕੀਨ ਹੀ ਪਹਿਲੇ ਦਿਨ ਤੋਂ?
ਯਕੀਨ ਯਕੀਨ ਯਕੀਨ। ਜਦੋਂ ਉਹਨਾਂ ਵੀਰਾਂ ਦੱਸਿਆ ਸੀ ਫਿਰ ਯਕੀਨ ਹੀ ਮੈਨੂੰ, ਕਹਿੰਦੇ ਵੀ ਇੱਕ ਵਾਰੀ ਕਰਕੇ ਵੇਖੋ।
ਤੇ ਵੇਖ ਲਓ ਅੱਜ ਕਰਕੇ ਦਿਖਾਲਤਾ।
ਹਾਂ ਹਾਂ, ਉਹਨਾਂ ਦਾ ਵੀ ਨਾਲ ਭਲਾ ਹੋਵੇ ਵਿਚਾਰਿਆਂ ਦਾ ਜਿਨ੍ਹਾਂ ਨੇ ਸੱਜਣ ਆਪਣੇ, ਦੱਸਾਂਗੇ ਜ਼ਰੂਰ ਉਹਨਾਂ ਨੂੰ।
ਹੁਣ ਦੱਸਣਾ ਵੀ ਜ਼ਰੂਰ ਹੈ ਉਹਨਾਂ ਨੂੰ। ਨਹੀਂ, ਇੱਕ ਵਾਰੀ ਤੁਸੀਂ ਵੀ ਫੋਨ ਉੱਦਾਂ ਵੀਡੀਓ ਦੇਖ ਲੈਣੀ ਉਹਨਾਂ ਨੇ,
ਉਹ ਆਪਣੇ ਭਰਾ ਨੇ, ਕੋਈ ਗੱਲ ਹੀ ਨਹੀਂ, ਆਉਂਦੇ ਜਾਂਦੇ ਰੋਜ਼ ਮਿਲਦੇ ਰਹੀਦਾ, ਹੱਥ ਖੜਾ ਕਰਕੇ ਲੰਘੀਦਾ। ਹਾਂ
ਜ਼ਰੂਰ ਦੱਸਿਓ ਉਹਨਾਂ ਨੂੰ, ਕਿਉਂਕਿ ਖੁਸ਼ੀ ਹੁੰਦੀ ਹੈ, ਇਹੋ ਚੀਜ਼ ਹੁੰਦੀ ਹੈ ਕਿਉਂ ਹਨਾ, ਤੇ ਬੜੀ ਖੁਸ਼ੀ ਜਾਂ ਤੇ
ਹਾਂ, ਪਹਿਲਾਂ ਢਿੱਲੋਂ ਸਾਹਿਬ ਦਾ ਧੰਨਵਾਦ ਤੇ ਫਿਰ ਮੁਖਤਾਰ ਦਾ ਜਿਹਨੇ ਨੰਬਰ ਦਿੱਤਾ, ਤੇ ਫਿਰ ਢਿੱਲੋਂ ਦਾ ਤਾਂ ਹੈਗਾ ਹੀ ਹੈਗਾ ਆ।
ਚਲੋ, ਕਿਉਂਕਿ ਤੁਹਾਡੀ ਵੀ ਬੜੀ ਮਿਹਨਤ ਸੀ ਤੇ ਮੇਰੀ ਵੀ ਮਿਹਨਤ ਹੀ, ਖੁਸ਼ੀ ਹੁੰਦੀ ਹੈ ਜਦੋਂ ਇਹ ਰਿਜ਼ਲਟ ਆਉਂਦੇ ਨੇ ਹਨਾ।
ਹਾਂਜੀ ਹਾਂਜੀ, ਇਹਨਾਂ ਦੇ ਆਸਰੇ ਨਾਲ ਹੀ ਚੱਲੀ ਜਾਂਦਾ ਕੰਮ ਜੀ।
ਤੇ ਬਾਕੀ ਚੱਲਦਾ ਕੰਮ ਹਨਾ।
ਹਾਂ, ਤੇ ਹੁਣ ਗਾਂ ਇੱਕ ਬਣੀ ਆ, ਉਹ ਬਣੀ ਆ, ਦੋ ਤਿੰਨ ਨਿਕਲੀਆਂ, ਗਾਂ ਫੇਰ ਹੱਥ ਪਾਵਾਂਗੇ, ਨਹੀਂ ਤੇ ਉਤਰਾਂ ਦੇ ਡੰਗਰਾਂ 'ਚ ਵੜਨ ਨੂੰ ਜੀ ਕਰਦਾ।
ਤੇ ਜਦੋਂ ਫਿਰ ਇਹ ਅੱਗਾ ਹੁਣ ਇਹਨਾਂ ਤੇ ਵੀ ਆਸ ਗਾਂਹ ਹੋਈ ਹੈ ਕਿ ਇਹ ਵੀ ਕੋਈ ਬਣੂਗੀ ਕੋਈ।
ਇਹ ਵੀ ਹੁਣ ਰੰਗ ਤੇ ਬੜੇ ਵਧੀਆ ਇਹਨਾਂ ਦੇ, ਵੇਖੋ ਹੁਣ ਮਾਲਕ ਮਿਹਰ ਕਰੇ ਤੇ ਢਿੱਲੋਂ ਸਾਹਿਬ ਦੀ ਬੱਲੇ ਬੱਲੇ ਹੋਏ।
ਨਹੀਂ ਨਹੀਂ, ਜੇ ਇਹਨਾਂ ਦੇ ਨਹੀਂ ਨਹੀਂ ਬੱਲੇ ਬੱਲੇ ਤੇ ਤੁਹਾਡੇ ਸਾਹਮਣੇ ਤਿੰਨ ਡੰਗਰ ਤੁਹਾਡੇ ਬਣਾ ਕੇ ਬੱਲੇ ਬੱਲੇ ਤੇ ਕਰਾਉਣੀ ਪੈਣੀ ਆ, ਠੀਕ ਨੀ?
ਹਾਂ ਹਾਂ ਹਾਂ, ਇਹ ਹੋਰ ਕਰਾਏਗਾ ਮਾਲਕ ਜੀ।
ਚਲੋ ਉਹਦੀ ਕਿਰਪਾ ਰਹੀ ਤੇ ਜ਼ਰੂਰ ਹੋਊਗੀ।
ਹਾਂ, ਬਾਕੀ ਜੇ ਨੀਤ ਨਾਲ ਕੰਮ ਕਰੀਏ ਤੇ ਫਿਰ ਮੁਰਾਦ ਤੇ ਮਿਲਦੀ ਆ,
ਬਾਕੀ ਕੋਈ ਜੇ ਫਰਕ ਜਾਪਦਾ, ਨਹੀਂ ਨਹੀਂ, ਢਿੱਲੋਂ ਸਾਹਿਬ ਦੇ ਕੰਮ ਕਾਰ ਦਾ, ਡਾਕਟਰੀ ਦਾ ਕੋਈ ਫਰਕ ਜਾਪਦਾ ਕੋਈ, ਮਤਲਬ ਥੋੜਾ ਬਹੁਤਾ
ਕੋਈ ਫਰਕ ਨਹੀਂ। ਫਿਰ ਫਰਕ ਤੇ ਹੈਗਾ, ਜੇ ਲਗਨ ਨਾਲ ਕੰਮ ਕਰਨਾ ਫਿਰ ਫਰਕ ਤੇ ਹੈਗਾ।
ਹੈ ਨਾ?
ਜੇ ਅੰਦਰੋਂ ਦਿਲੋਂ ਕੰਮ ਕਰਨਾ, ਫਿਰ ਜੇ ਦਿਲੋਂ ਕੰਮ ਕਰਨਾ ਯਕੀਨ ਹੈ ਤੇ ਤਾਂ ਹੀ ਬੰਦਾ ਕਹਿੰਦਾ ਵੀ ਹੋਊਗਾ, ਨਹੀਂ ਤੇ ਆਂਦਾ ਵੀ ਸਾਰੇ ਕਹਿੰਦੇ ਹੀ ਆ ਵੀ ਟੀਕਾ ਭਰ ਦਿੰਨੇ ਆ ਤਾਂ ਅੱਗੋਂ ਤੁਹਾਡੀ ਕਿਸਮਤ।
ਇਹ ਤਾਂ ਗੱਲ ਤੁਹਾਡੀ ਠੀਕ। ਹਾਂ, ਤੇ ਬਾਕੀ ਕੋਈ ਨਾ ਕੋਈ ਗੱਲਬਾਤ ਤੇ ਹੁੰਦੀ ਆ, ਫੇਰ ਹੀ ਇਹ ਚੀਜ਼ਾਂ ਹੁੰਦੀਆਂ ਨੇ।
ਆਹੋ, ਬਾਕੀ ਬਹੁਤ ਤੁਹਾਡੀ ਮਿਹਰਬਾਨੀ।
ਤੇ ਬਾਕੀ ਧੰਨਵਾਦ ਜੀ ਬਹੁਤ ਬਹੁਤ। ਆਪਾਂ ਹੁਣ ਵੱਡੇ ਵੀਰ ਨਾਲ ਗੱਲ ਵੀ ਕਰਦੇ ਨੇ, ਕਿਉਂਕਿ ਸਾਰੇ ਜਾਨਵਰਾਂ ਦੀਆਂ ਸੇਵਾ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਤੇ ਕਿਵੇਂ ਲੱਗਾ ਕੰਮ ਕਰ?
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ। ਬਹੁਤ ਵਧੀਆ ਲੱਗਾ ਢਿੱਲੋਂ ਸਾਹਿਬ, ਮਨ ਖੁਸ਼ ਹੋ ਗਿਆ ਅੱਜ।
ਵਧੀਆ ਲੱਗਾ, ਖੁਸ਼ ਹੋ ਗਿਆ?
ਹਾਂਜੀ,
ਕਿਉਂਕਿ ਜਦੋਂ ਨਾ ਬੰਨ ਤੇ ਬੜਾ ਔਖਾ ਹੋ ਜਾਂਦਾ ਕਈ ਵਾਰੀ ਹਨਾ।
ਬੜਾ ਔਖਾ ਜੀ ਕੰਮ।
ਤੇ
ਹੁਣ ਗਾਂ ਇਹ ਮੱਝਾਂ ਦਾ ਹੋ ਗਿਆ ਆ, ਸੂਆ ਲੱਗ ਗਿਆ ਤੇ ਗਾਂ ਦੀ ਦਲੀਲ ਕਰਨ ਡਏ ਆ ਤੇ ਇਹੋ ਹੀ ਚੀਜ਼ ਡੀਕਣ ਡਏ ਆ।
ਕੋਈ ਨਹੀਂ, ਹੁਣ ਆਪਾਂ ਖਰਾਬ ਨਹੀਂ ਹੋਣ ਦੇਣਾ। ਤੁਹਾਨੂੰ ਦੱਸਿਆ ਕਿ ਸਿਗਨਲ ਦੇ ਦਿੱਤਾ ਤੁਹਾਨੂੰ
ਹੁਣ ਤੋਂ ਭਾਵੇਂ ਹੁਣ ਤੋਂ ਭਾਵੇਂ ਕੱਲ ਨੂੰ ਫੇਰ ਪੈਸੇ ਖਰਚ ਲਈਏ, ਕੋਈ ਚੱਕਰ ਨਹੀਂ ਹੈਗਾ ਟੈਨਸ਼ਨ ਵਾਲਾ। ਨਹੀਂ ਤੇ ਬੜਾ ਬੜੀ ਇੱਕ ਵਾਰੀ ਬ੍ਰੇਕ ਵੱਜ ਜਾਂਦੀ ਜੇ, ਗੱਲਾਂ ਭਾਵੇਂ ਜਿੰਨੀਆਂ ਮਰਜ਼ੀ ਕਰੀ ਜਾਈਏ, ਇੱਕ ਵਾਰੀ ਪੂਰੀ ਚੱਕਾ ਜਾਮ ਹੋ ਜਾਂਦਾ, ਬ੍ਰੇਕ ਲੱਗ ਜਾਂਦੀ ਵੀ ਨਹੀਂ ਬਈ ਬਸ।
ਹਨਾ। ਇਹ ਤਾਂ ਗੱਲ ਤੁਹਾਡੀ ਠੀਕ ਹੈ, ਬ੍ਰੇਕ ਲੱਗ ਜਾਂਦੀ ਹੈ ਨਾ।
ਅਜੇ ਕਿੱਥੋਂ ਖਰਚੀ ਜਾਣੇ ਆ।
ਕਿੱਥੋਂ ਪੈਸੇ ਖਰਚੀ ਜਾਣੇ ਆ।
ਬਾਕੀ ਆਪਾਂ ਕੋਈ ਜ਼ਿਆਦਾ ਨਹੀਂ ਕਰਨੀ, ਇਹੋ ਦੱਸਣਾ ਕਿ ਰਿਜ਼ਲਟ ਕਿਵੇਂ ਲੱਗੇ ਭਰਾ ਦੇ।
ਹਾਂਜੀ, ਰਿਜ਼ਲਟ ਵਧੀਆ ਜੀ, ਸੌ ਪਰਸੈਂਟ ਘੈਂਟ ਕੰਮ ਜੀ।
ਘੈਂਟ ਹੈ ਕੰਮ।
ਜਿਹੜਾ ਭੈਣ ਭਰਾ ਕੋਈ ਵੇਖੇ ਉਹ ਵੀ
ਤੇ ਚਲੋ ਬਹੁਤ ਬਹੁਤ ਹਾਂਜੀ ਕਰੋ, ਕਰ ਦਿਓ ਰਿਕੁਐਸਟ ਮਾੜੀ ਜੀ।
ਜਿਹੜੇ ਕੋਈ ਭੈਣ ਭਰਾ ਦੇ ਡੰਗਰ ਖਰਾਬ ਹੁੰਦੇ ਨੇ, ਢਿੱਲੋਂ ਸਾਹਿਬ ਨਾਲ ਸੰਪਰਕ ਕਰਨ ਇੱਕ ਵਾਰੀ ਤੇ ਢਿੱਲੋਂ ਸਾਹਿਬ ਨੂੰ ਅਜਮਾ ਕੇ ਵੇਖਣ।
ਹਾਂ
ਅਸੀਂ ਤੇ ਅਜਮਾ ਲਿਆ ਜੀ,
ਤੇ ਢਿੱਲੋਂ
ਹਾਂ,
ਤੇ ਢਿੱਲੋਂ ਸਾਹਿਬ ਦੀ ਜੈ ਜੈਕਾਰ ਹੋ ਗਈ, ਨਾਲ ਸਾਡੀ ਹੋ ਗਈ।
ਸਾਹਿਬ ਆਊਗਾ ਭੱਜਣ।
ਨਹੀਂ ਚਾਹੀਦੀ ਹੈ, ਚਾਹੀਦੀ ਹੈ ਜੈ ਜੈਕਾਰ ਉਹ ਰੱਬ ਕਰਾਉਂਦਾ।
ਬਾਬੇ ਨੇ ਕਰਤੀ ਕਿਰਪਾ।
ਮੈਂ ਤਾਂ ਉਦੋਂ ਆਪਣੇ ਉਹ ਭਾਈਏ ਦੀ ਚੰਦੂ ਮਾਂਜੀ ਵਾਲੇ ਦੀ ਵੇਖ ਲਈ ਵਹਿੜ, ਵੀਡੀਓ ਵੇਖ ਲਈ ਬਹਿ ਕੇ ਇੱਥੇ, ਤੇ ਮੈਂ ਕਿਹਾ ਚੱਲ ਲੈ ਭਾਈਏ ਦੀ ਵੀ ਗਾਈ ਬਣ ਗਈ ਆ।
ਆ ਇੱਧਰ ਸ਼ੇਰਾ, ਤੂੰ ਜਿਹੜਾ ਸੇਵਾ ਕਰਦਾ ਬੰਦਾ ਉਹ ਵੀ ਦੱਸੇ ਨਾ।
ਆ ਜਾ ਦੋ ਮਿੰਟ ਯਾਰ, ਕੋਈ ਗੱਲ ਨਹੀਂ ਯਾਰ, ਫਿਰ ਕਿਹੜੀ ਗੱਲ ਆ, ਸਪੋਰਟ ਕਰਨੀ ਆ ਤੇ ਜੇ ਰਿਐਲਿਟੀ ਆ ਦੱਬ ਕੇ ਕਰਨੀ ਚਾਹੀਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਰਾ ਜੀ, ਕਿਵੇਂ ਲੱਗਾ ਕੰਮ ਕਰ ਢਿੱਲੋਂ ਸਾਹਿਬ ਦਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ।
ਕਿਉਂਕਿ ਤੁਸੀਂ ਸੇਵਾ ਕਰਦੇ ਹੋ ਤੇ ਤਿੰਨ ਰਿਜ਼ਲਟ ਆਪਣੇ ਤੁਹਾਡੇ ਸਾਹਮਣੇ ਆ ਚੁੱਕੇ ਨੇ,
ਹਾਂਜੀ, ਨਹੀਂ, ਬਹੁਤ ਵਧੀਆ। ਕਈ ਵਾਰੀ ਇਹਨੂੰ ਗਾਂ ਨੂੰ ਟੀਕਾ ਭਰਾਇਆ ਤੇ ਕਈ ਵਾਰੀ ਕਰਾਈ ਨਹੀਂ ਸੂਤਰਾ ਨਹੀਂ ਬਣਦੀ।
ਨਹੀਂ ਬਣਦੀ ਨਾ ਗੱਲ।
ਢਿੱਲੋਂ ਸਾਹਿਬ ਨੇ ਕੀਤੀ ਮਿਹਰ ਹੁਣ ਪੂਰੀ।
ਚਲੋ ਮਿਹਰ ਉਹ ਸੱਚੇ ਪਾਤਸ਼ਾਹ ਦੀ ਹੈ ਜਿਹਨੇ ਹਨਾ ਇਹ ਡੰਗਰ ਬਣਾਈ ਬਣੂਈ ਜਾਂਦਾ।
ਹਾਂ, ਹਾਂਜੀ,
ਬਾਕੀ ਆਪਾਂ ਜ਼ਿਆਦਾ ਨਹੀਂ ਗੱਲ ਕਰਨੀ ਕਿ ਇਹੋ ਹੀ ਕਹਿਣਾ ਕਿ ਵਧੀਆ ਲੱਗਦਾ ਕੰਮ ਕਰ, ਰਿਜ਼ਲਟ ਓਕੇ ਨੇ ਆਪਣੇ।
ਹਾਂ, ਵਧੀਆ ਵਧੀਆ, Okay okay.
ਤੇ ਪਿੰਡ ਮਾੜਾ ਜਿਹਾ ਇੱਕ ਵਾਰੀ ਦੱਸ ਦਿਓ ਆਪਣਾ।
ਪਿੰਡ ਬੌਲੀ,
ਪਿੰਡ ਬੋਲੀ ਤੇ ਨੇੜੇ ਰਮਦਾਸ ਹਨਾ।
ਨੇੜੇ ਰਮਦਾਸ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਕੀ ਤੇ ਹੋਰ ਇਹ ਜ- ਜ਼ਰੂਰ ਆਪਾਂ ਜਾਂਦੇ ਜਾਂਦੇ ਕਹਿ ਦੇਣਾ, ਚਲੋ ਤਿੰਨਾਂ ਚੋਂ ਕੋਈ ਵੀ ਭਰਾ ਸਾਡਾ ਕਹਿ ਦੇ ਕਿ ਸਪੋਰਟ ਢਿੱਲੋਂ ਸਾਹਿਬ ਦੀ ਨਹੀਂ ਕਰਦੇ ਲੋਕ
ਢਿੱਲੋਂ ਸਾਹਿਬ ਦੀ ਸਪੋਰਟ ਕਰੋ ਜੀ ਪੂਰੇ। ਜੇ ਕਿਸੇ ਦੇ ਮੇਰੇ ਵੀਰ ਭਰਾ ਦੇ ਡੰਗਰ ਕਿਨੇ ਨਹੀਂ ਵੰਨ ਆਉਂਦਾ ਤੇ ਢਿੱਲੋਂ ਸਾਹਿਬ ਨੂੰ ਯਾਦ ਕਰੋ, ਕਿਰਪਾ ਹੋਏਗੀ ਬਾਬੇ ਦੀ ਪੂਰੀ।
ਸਪੋਰਟ। ਹੂੰ ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਚਲੋ ਠੀਕ ਹੈ ਜੀ, ਤੁਹਾਡਾ ਵੀ ਬਹੁਤ
ਮੌਕਾ ਦਿਓ ਢਿੱਲੋਂ ਸਾਹਿਬ ਨੂੰ ਇੱਕ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਬਹੁਤ ਧੰਨਵਾਦ, ਤੁਸੀਂ ਗੱਲ ਕੀਤੀ ਆ।
ਸਾਰੇ ਭੈਣ ਭਰਾਵਾਂ ਨੂੰ ਇਹੋ ਰਿਕੁਐਸਟ ਹੈ ਮੈਂ ਤਾਂ ਵੀ ਜੇ ਕਿਸੇ ਦਾ ਡੰਗਰ ਕੋਈ ਘਾਟਾ ਵਾਧਾ ਕਰਦਾ ਤੇ ਨੰਬਰ ਲੈ ਲਓ, ਨਹੀਂ ਤੇ ਸਾਡੇ ਕੋਲ ਲੈ ਲਓ ਤੇ ਢਿੱਲੋਂ ਸਾਹਿਬ ਨੂੰ ਸੱਦੋ, ਤੇ ਕੋਈ ਲੋੜ ਨਹੀਂ ਬਾਹਰ ਕੱਢਣ ਦੀ ਡੰਗਰਾਂ ਨੂੰ।
ਆਹੋ ਇਹ ਹੈ ਕਿ ਚਲੋ ਜਾਨਾਂ ਬਣ ਬ- ਬਚ ਜਾਂਦੀਆਂ ਤੇ ਹੌਲੀ ਹੌਲੀ ਚਲੋ ਇਹਨਾਂ ਦਾ ਵੀ ਨੰਬਰ ਆਪਾਂ ਆ ਜਾਣੀਆਂ ਜਿਹੜੀਆਂ ਕੈਮਰੇ ਸਾਹਮਣੇ ਆਉਂਦੀਆਂ ਨਜ਼ਰ,
ਜਾਨਾਂ ਬਚ ਗਈਆਂ।
ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ।
ਇਹਨਾਂ ਦਾ ਵੀ ਲਾਵਾਂਗੇ ਆਪਾਂ ਹੌਲੀ ਹੌਲੀ ਜਦੋਂ ਕਿਤੇ।
ਇਹਨੂੰ ਤੇ ਹੋ ਗਏ ਪੰਦਰਾਂ ਸੋਲਾਂ ਦਿਨ, ਤੇ ਆਪੇ ਕਰੂਗਾ ਮਾਲਕ ਮੇਰੇ।
ਹਾਂ ਚਲੋ ਬਾਬਾ ਮਿਹਰ ਕਰੂ ਹੌਲੀ ਹੌਲੀ, ਕਿਉਂਕਿ ਜੇ ਬਣ ਗਈਆਂ ਨੇ ਇਹਨਾਂ ਦਾ ਵੀ ਨੰਬਰ ਜ਼ਰੂਰ ਲੱਗੂਗਾ।
ਹਾਂਜੀ ਜ਼ਰੂਰ।
ਬਾਕੀ ਜਾਂਦੇ ਜਾਂਦੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਭਰਾਵਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਸਾਡੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ ਜੀ।
ਧੰਨਵਾਦ ਜੀ, ਧੰਨਵਾਦ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਓਕੇ ਆ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਵਾਲਿਆਂ ਦਾ।